ਪਰਮਜੀਤ ਕੌਰ ਸਮਾਗ ਤੇ ਹਾਂਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਚੈਨਲ ਸਮਾਗ Smagh production ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਤੋਂ ਅਸੀਂ ਬਲੌਗ ਬਣਾਇਆ ਕਿ ਅੱਜ ਅਸੀਂ ਚੱਲੇ ਹਾਂ ਮੈਰਿਜ ਤੇ। ਬਸ ਤਿਆਰੀਆਂ ਹੋ ਹੀ ਚੁੱਕੀਆਂ ਨੇ ਤੇ ਥੋੜ੍ਹੀਆਂ ਬਹੁਤੀਆਂ ਰਹਿੰਦੀਆਂ, ਉਹ ਕਰੀ ਜਾਂਦੇ ਆ। ਤੇ ਹੁਣ ਤੁਹਾਨੂੰ ਅਸੀਂ ਤਿੰਨ ਚਾਰ ਦਿਨਾਂ ਬਾਅਦ ਆ ਕੇ ਅਸੀਂ ਕਮੇਡੀ ਵੀਡੀਓ ਤੁਹਾਨੂੰ ਦਿਖਾਵਾਂਗੇ। ਤੇ ਕਿਉਂ ਅੱਜ ਪਾਵਾਂਗੇ ਤੁਹਾਨੂੰ ਜਾਗੋ ਦੀਆਂ ਵੀਡੀਓ ਤੇ ਵਿਆਹ ਤੇ ਚੱਲੇ ਆ, ਅੱਜ ਅਸੀਂ ਜਸ਼ਨ ਮਨਾਵਾਂਗੇ। ਸੋ ਵਧੀਆ ਤੁਹਾਨੂੰ ਵਿਆਹ ਤੇ ਲੈ ਕੇ ਚੱਲੇ ਆ ਤੇ ਤੁਸੀਂ ਚੱਲੋ ਸਾਡੇ ਨਾਲ ਨਾਲ ਤੇ ਤੁਹਾਨੂੰ ਵੀ ਅਸੀਂ ਆਪਣਾ ਜਿੱਥੇ ਜਿੱਥੇ ਅਸੀਂ ਪ੍ਰੋਗਰਾਮ ਦੇਖਾਂਗੇ, ਜੋ ਖਾਵਾਂਗੇ ਸੋ ਖਵਾਵਾਂਗੇ, ਜਿਵੇਂ ਦਾ ਪ੍ਰੋਗਰਾਮ ਅਸੀਂ ਕਰਾਂਗੇ ਤੁਹਾਨੂੰ ਵੀ ਨਾਲ ਕਰਾਵਾਂਗੇ ਤੇ ਤੁਸੀਂ ਵੀ ਸਾਡੇ ਨਾਲ ਭੰਗੜੇ ਪਾਉਣੇ, ਖੁਸ਼ੀਆਂ ਮਨਾਉਣੀਆਂ। ਤੇ ਹਾਂਜੀ, ਇਹ ਸਾਡੇ ਬੈਗ ਪੈਕ ਹੋ ਚੱਕੀ ਚੁੱਕੇ ਨੇ ਦੋ, ਯਾਨੀ ਕਿ ਸਮਾਨ ਜ਼ਿਆਦਾ ਹੀ ਹੋ ਚੁੱਕਿਆ, ਬੱਚਿਆਂ ਦਾ ਸਮਾਨ ਹੀ ਜ਼ਿਆਦਾ ਹੋ ਚੁੱਕਿਆ। ਮੇਰੀ ਨੂੰਹ ਦਾ, ਮੇਰੀ ਗੁੜੀਆ ਦਾ, ਇੱਕ ਮੇਰੀ ਛੋਟੀ ਗੁੜੀਆ ਉਹਨਾਂ ਦਾ, ਤੇ ਜ਼ਿਆਦਾ ਹੀ ਸਮਾਨ ਕੁਛ ਹੋ ਚੁੱਕਿਆ। ਤੇ ਤਾਂ ਕਰਕੇ ਫਿਰ ਡਬਲ ਹੀ ਹੋ ਗਿਆ ਕੰਮ ਕੱਪੜੇ ਲੀੜੇ ਦਾ। ਇਸ ਕਰਕੇ ਹੁਣ ਅਸੀਂ ਕਰ ਰਹੇ ਹਾਂ ਜੀ ਕੱਪੜਿਆਂ ਦੀ ਸਜਾਵਟ। ਤੇ ਹਾਂਜੀ, ਇਹ ਰਿਹਾ ਸਾਡਾ ਪਰਸ, ਇਹ ਰਹੇ ਸਾਡੇ ਵੱਡੇ ਪਰਸ ਜੋ ਕਿ ਚੱਕਣੇ ਬਹੁਤ ਜ਼ਿਆਦਾ ਮੁਸ਼ਕਲ ਨੇ। ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਅਸੀਂ ਵਿਆਹ ਤੇ, ਤੇ ਸਾਡੇ ਨਾਲ ਤੁਸੀਂ ਭੰਗੜੇ ਜ਼ਰੂਰ ਪਾਇਓ, ਸਾਡਾ ਬਲੌਗ ਧਿਆਨ ਨਾਲ ਦੇਖਦੇ ਰਹੋ। ਬਹੁਤ ਜ਼ਿਆਦਾ ਖੂਬਸੂਰਤ ਅਸੀਂ ਤੁਹਾਨੂੰ ਵਿਆਹ ਵਿਖਾਉਣ ਵਾਲੇ ਹਾਂ ਤੇ ਵਧੀਆ ਵਧੀਆ ਬਲੌਗ ਸਾਡਾ ਤੁਸੀਂ ਦੇਖਿਓ, ਐਂਡ ਤੱਕ ਦੇਖਿਓ, ਵੀਡੀਓ ਨੂੰ ਸਕਿਪ ਨਹੀਂ ਕਰਨੀ। ਤੇ ਹੁਣ ਚੱਲੇ ਆ ਤੇ ਤੁਹਾਨੂੰ ਸ਼ਾਮ ਨੂੰ ਅਸੀਂ ਜਾਗੋ ਵਿਖਾਵਾਂਗੇ। ਤੇ ਅਸੀਂ ਜਾਣੀ ਕਿ ਮੈਂ ਮਾਮੀ ਆ ਤੇ ਜਾਗੋ ਕੱਢਣੀ ਆ, ਤੁਸੀਂ ਧਿਆਨ ਨਾਲ ਜਾਗੋ ਦੇਖਿਓ ਤੇ ਇੰਜੋਏ ਕਰਿਓ, ਸਾਡੇ ਨਾਲ ਮਨਾਇਓ ਖੁਸ਼ੀਆਂ। ਸਾਨੂੰ ਬਹੁਤ ਖੁਸ਼ੀ ਹੋਊ ਜੇ ਤੁਸੀਂ ਸਾਡੇ ਨਾਲ ਖੁਸ਼ੀਆਂ ਮਨਾਓਗੇ ਨਾ, ਤੇ ਇਸ ਕਰਕੇ ਸਾਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋਣੀ ਹੈ ਇਹ ਚੀਜ਼ ਦੀ। ਸਾਡੇ ਦਰਸ਼ਕ, ਸਾਡੇ ਸਰੋਤੇ ਸਾਡੇ ਨਾਲ ਖੁਸ਼ੀ ਮਨਾ ਰਹੇ ਨੇ ਤੇ ਤੁਹਾਨੂੰ ਇਸ ਕਰਕੇ ਫਿਰ ਰਿਕੁਐਸਟ ਕਰਦੇ ਹਾਂ ਕਿ ਸਾਡੇ ਨਾਲ ਤੁਸੀਂ ਮੈਰਿਜ ਦੇਖੋ, ਸਾਡੀ ਵੀਡੀਓ ਸਕਿਪ ਨਾ ਕਰਿਓ ਤੇ ਵਧੀਆ ਵਧੀਆ ਮੈਰਿਜ ਦੇਖੋ ਤੁਸੀਂ। ਹਾਂਜੀ, ਇਹ ਸਾਡੇ ਪਾਉਣ ਵਾਲੇ ਕੀ ਲੈਣ ਦੇਣ ਵਾਲੇ ਸੂਟ ਵਗੈਰਾ, ਜਿਵੇਂ ਕਿ ਉਹਨਾਂ ਦੀ ਆਦਤ ਹੁੰਦੀ ਆ। ਤੇ ਇਹ ਬੈਗ ਪੈਕ ਹੋ ਚੁੱਕੇ ਨੇ।
ਤੁਸੀਂ ਦੇਖੋ, ਬਹੁਤ ਜ਼ਿਆਦਾ ਵੱਡੇ ਬੈਗ ਪੈਕ ਹੋ ਚੁੱਕੇ ਨੇ। ਤੇ ਤੁਸੀਂ ਦੱਸੋ ਸਾਨੂੰ, ਅਸੀਂ ਤੁਹਾਨੂੰ ਕਿਵੇਂ ਲੱਗਦੇ ਆ? ਵੈਸੇ ਮੈਂ ਸਿੰਪਲ ਬਣ ਕੇ ਵੀਡੀਓ ਪਾਉਂਦੀ ਹੁੰਦੀ ਆ, ਤਿਆਰ ਹੋ ਕੇ ਤਾਂ ਵੈਸੇ ਅੱਜ ਹੀ ਮੈਰਿਜ ਤੇ ਚੱਲੇ ਆ ਤੇ ਇਸ ਕਰਕੇ ਪਾਈ ਆ। ਤੇ ਤੁਸੀਂ ਦੇਖੋ। ਤੇ ਹੁਣ ਆਪਾਂ ਫੋਨ ਕਰ ਲਈਏ ਗੱਡੀ ਵਾਲੇ ਨੂੰ ਤੇ ਤੁਹਾਨੂੰ ਲੈ ਕੇ ਚੱਲਦੇ ਆ। ਸਾਡੀਆਂ ਆਉਣੀਆਂ ਨੇ ਤਿੰਨ ਚਾਰ ਵੀਡੀਓ ਤੁਹਾਡੇ ਲਈ, ਤੁਹਾਨੂੰ ਕਰਾਵਾਂਗੇ ਅੱਜ ਅਸੀਂ ਸੈਰ, ਜਾਣੀ ਕਿ ਮੇਰੇ ਨਨਾਣ ਦੇ ਘਰ ਦੀ। ਤੁਸੀਂ ਦੇਖਣੀ ਆ ਵੀਡੀਓ ਵਧੀਆ ਵਧੀਆ ਤੁਹਾਡੇ ਲਈ ਅਸੀਂ ਰੋਜ਼ ਲੈ ਕੇ ਆਉਂਦੇ ਆ ਵੈਸੇ ਵੀਡੀਓ ਤਾਂ। ਤੇ ਅੱਜ ਅਸੀਂ ਥੋੜਾ ਜਿਹਾ ਆਪਣੇ ਲਈ ਵੀ ਕੁਛ ਦੇਖ ਲਈਏ ਤੇ ਇਸ ਕਰਕੇ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਇਹ ਸਾਡੇ ਟੈਂਚੀ ਪੈਕ ਹੋ ਚੁੱਕੇ ਨੇ ਤੇ ਹੁਣ ਚੱਲਦੇ ਆ। ਸੱਚ ਆਪਾਂ ਪਾਣੀ ਵੀ ਭਰ ਲਗੇ ਤੇ ਕਿਉਂ ਕਿ ਸਾਡੇ ਨਾ ਮੇਰੀ ਨੂੰਹ ਆ, ਉਹਨੂੰ ਥੋੜਾ ਜਿਹਾ ਸਾਡਾ ਉੱਥੋਂ ਦਾ ਪਾਣੀ ਮਾਫ ਨਹੀਂ ਆ, ਇਸ ਕਰਕੇ ਅਸੀਂ ਤਾਂ ਪਾਣੀ ਵੀ ਅੱਜ ਆਪਦਾ ਘਰੋਂ ਲੈ ਕੇ ਚੱਲੇ ਆ। ਤੇ ਤੁਸੀਂ ਦੇਖਦੇ ਰਹੋ ਸਾਨੂੰ। ਵੱਡੀ ਰੋਲ ਨਹੀਂ।